ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ? ਉਮੀਦ ਕੀ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ new vlog channel Gurleen Bhardwaj vlog ਵਿੱਚ। ਤੁਸੀਂ ਕਹਿੰਦੇ ਹੋਵੋਗੇ ਆ ਵੀ ਅੱਜ ਬਾਲਣ ਤੋੜੀ ਜਾਂਦੀ ਹੈ। ਅੱਜ ਅਸੀਂ ਬਣਾ ਰਹੇ ਹਾਂ ਘੀਆ ਦਾ ਰਾਇਤਾ, gurleen ਦੀ ਫੇਵਰਟ ਰਾਇਤਾ। ਤੇ ਅੱਜ gurleen ਨੂੰ ਦੇਵਾਂਗੇ ਸਰਪ੍ਰਾਈਜ਼। ਲੱਸੀ ਤਾਂ ਮਿਲਦੀ ਨਹੀਂ, ਜੇ ਮਿਲਦੀ ਆ ਤਾਂ ਭੁੱਲ ਭੁਲੇਖੇ ਪੀ ਹੋ ਜਾਂਦੀ ਸਾਰੀ ਤੇ gurleen ਦਾ ਰਾਇਤਾ ਫੇਰ ਰਹਿ ਜਾਂਦਾ ਵਿੱਚ ਹੀ। ਤੇ ਅੱਜ gurleen ਨੂੰ ਅਸੀਂ ਸਰਪ੍ਰਾਈਜ਼ ਦੇਵਾਂਗੇ। ਅੱਜ gurleen ਨੂੰ ਰਾਇਤਾ ਬਣਾ ਕੇ ਦੇਣਾ ਆ। ਤੇ ਘੀਆ ਲਿਆ ਆਪਾਂ ਪਚਰ, ਤੇ ਆਪਾਂ ਹੁਣ ਰੱਖਦੇ ਹਾਂ ਪਾਣੀ ਪਾ ਕੇ ਚੁੱਲ੍ਹੇ ਤੇ। ਉਹ ਤੋਂ ਬਾਅਦ ਅਸੀਂ ਤੇਲ ਦਾ ਲਾਵਾਂਗੇ ਉਹਨੂੰ, ਟਾਰ ਜੋ ਬੋਲਦੇ ਆ ਉਹ ਲਾ ਕੇ ਫੇਰ ਬਣਾਵਾਂਗੇ ਅਸੀਂ। ਆਹ ਰੱਖ ਲਿਆ ਆਪਾਂ ਘੀਆ ਪਾਣੀ ਪਾ ਕੇ, ਇਹਨੂੰ ਹੁਣ ਲੱਗਣੇ 10-15 ਮਿੰਟ। ਰਵੀ ਗਏ ਕੰਮ ਤੇ, ਤੇ gurleen ਗਿਆ ਹੈਗਾ ਸਕੂਲੇ, ਤੇ ਆਪਾਂ ਜਾਵਾਂਗੇ gurleen ਨੂੰ ਲੈਣ ਨਾਲ ਸਕੂਲੋਂ। ਆਓ ਹੁਣ ਕਰ ਲਈਏ ਅਸੀਂ ਘਰ ਦਾ ਕੰਮ। ਖਲਾਰਾ ਮੇਰਾ ਉੱਦਾਂ ਹੀ ਪਿਆ ਆ ਸਾਰਾ, ਜਿੱਥੇ ਜਿੱਥੇ ਸਭ ਚੀਜ਼ਾਂ ਖਿਲਰੀਆਂ ਪਈਆਂ ਆ, ਦਵਾ ਦਾ ਕੰਮ ਨਿਬੇੜ ਲਈਏ ਤੇ ਫਿਰ ਕਰਦੇ ਆ। ਉਹਨਾਂ ਚਿਰ ਨੂੰ ਘੀਆ ਹੋ ਜਾਣਾ ਆ, ਫਿਰ ਇਹਨੂੰ ਕਰਦੇ ਆ ਨਿਚੋੜ ਕੇ ਤੇ ਇਹਨੂੰ ਲੱਸੀ ਵਿੱਚ ਪਾਉਂਦੇ ਆ। ਘੀਆ ਹੋ ਗਿਆ, ਘੀਏ ਨੂੰ ਨਿਚੋੜ ਕੇ ਅਸੀਂ ਪਾ ਲਿਆ ਲੱਸੀ 'ਚ। ਲੱਸੀ ਵਿੱਚ ਲੂਣ, ਮਿਰਚਾਂ, ਭੁੱਜਿਆ ਹੋਇਆ ਜੀਰਾ ਪਾ ਕੇ ਅਸੀਂ ਹੁਣ ਰੈਡੀ ਕਰ ਲਿਆ। ਤੇ ਅਸੀਂ ਹੁਣ ਲਾਵਾਂਗੇ ਇਹ ਕਠਾਰ ਸਰ੍ਹੋਂ ਦੇ ਤੇਲ ਦਾ। ਕਈ ਵਿੱਚ ਲਾ ਲੈਂਦੇ ਹੈਗੇ ਆ ਘੇ ਦਾ, ਤੇ ਅਸੀਂ ਲਾਵਾਂਗੇ ਸਰ੍ਹੋਂ ਦੇ ਤੇਲ ਦਾ। ਸਰ੍ਹੋਂ ਦੇ ਤੇਲ ਦਾ ਬਹੁਤ ਵਧੀਆ ਬਣਦਾ ਆ, ਸਰ੍ਹੋਂ ਦੇ ਤੇਲ ਦਾ ਹੀ ਲੱਗਦਾ ਆ ਵੈਸੇ ਤਾਂ। ਤੇ ਅਸੀਂ ਲੱਕੜੀ ਤੇ ਰੱਖ ਲਿਆ ਕੌਲੇ, ਤਾਂ ਉੱਤੇ ਪਾਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ। ਹੁਣ ਅਸੀਂ ਇਹਨੂੰ ਪਾ ਦਾਂਗੇ ਅੱਧਾ ਤੇਲ। ਮੇਰਾ ਇੱਕ ਸਾਈਡ ਨਾਲ ਪਾਣੀ ਸੀ ਉਹ, ਮੈਂ ਕਿਹਾ ਤੇਲ ਨਿਕਲ ਗਿਆ। ਹੁਣ ਇਹਨੂੰ ਰੱਖਾਂਗੇ, ਫਿਰ ਇਹਨੂੰ ਢੱਕਣ ਥੱਲਿਓਂ ਦੀ ਪਾ ਕੇ ਚੱਕ ਲਵਾਂਗੇ। ਹੁਣ ਅਸੀਂ ਲੱਗੇ ਇਹਨੂੰ ਚੱਕਣ। ਉਹ ਤੂੰ ਪਤੰਦਰਾ ਪਰੇ ਹਟ ਜਾ। ਇਹਨੂੰ ਹੁਣ ਅਸੀਂ ਚੱਕ ਲਈਏ। ਯੈਸ, ਹੋ ਗਿਆ, ਸਾਰਾ ਕਵਰ ਹੋ ਗਿਆ। ਤੇ ਏਦਾਂ ਚੱਕਣਾ ਝਟਕੇ ਨਾਲ। ਹੁਣ ਇਹਨੂੰ ਅਸੀਂ ਵਿੱਚ ਪਾਉਣਾ ਹੈ। ਇਹਨੂੰ ਇੱਦਾਂ ਦਾ ਕਰਕੇ ਹਿਲਾ ਦੇਣਾ। ਚਲੋ ਜੀ, ਹੋ ਗਿਆ। ਹੁਣ ਚੱਕ ਕੇ ਵਿੱਚ ਸਿੱਟ ਲਈਏ। ਗਾਇਸ, ਅਸੀਂ ਹੁਣ ਖਾ ਲਈਏ ਰੋਟੀ, ਤੇ ਰੋਟੀ ਚੂਰ ਕੇ ਸੋਹਣੀ ਲੱਗਦੀ ਇਹਦੇ ਨਾਲ। ਬਣਾ ਕੇ ਜ਼ਰੂਰ ਦੇਖਿਓ, ਸ਼ਾਇਦ ਬਣਾਇਆ ਵੀ ਹੋਵੇ ਤੁਸੀਂ। ਤੇ ਦੁਪਹਿਰੋਂ ਬਾਅਦ ਜਾਵਾਂਗੇ ਅਸੀਂ gurleen ਨੂੰ ਲੈਣ ਤੇ ਚੱਲਦੇ ਉਹਨਾਂ ਦੇ ਸਕੂਲੇ। ਲੈ ਗਏ gurleen ਨੂੰ ਲੈਣ ਸਕੂਲ ਤੋਂ ਤੇ ਆਓ ਚਲੀਏ ਸਕੂਲ। Gurleen ਨੂੰ ਆ ਗਏ ਆਪਾਂ ਲੈ ਕੇ ਸਕੂਲੋਂ। ਨਾਲ gurleen ਦੀ ਸਹੇਲੀ ਆ।
ਕੀ ਖਾਣਾ ਅੰਮਾ ਅੱਜ?
ਮੈਂ ਕੁਛ ਬਣਾਇਆ ਹੋਇਆ ਆ।
ਕੀ?
ਜਿਹੜਾ ਤੂੰ ਕਹਿੰਦਾ ਸੀ ਚੀਜ਼, ਸਰਪ੍ਰਾਈਜ਼, ਸਰਪ੍ਰਾਈਜ਼, ਸਰਪ੍ਰਾਈਜ਼।
ਗੋਲਗੱਪੇ? ਅੱਜ ਕੀ ਬਣਾਇਆ?
ਸਰਪ੍ਰਾਈਜ਼।
ਓ ਮਾਈ ਗॉड, ਖੱਟਾ। ਮੰਮਾ, ਮੈਂ ਤੁਹਾਨੂੰ ਕਿਹਦਾ ਨਾ ਕਹਿਣ ਦੀ ਸੀ। Thank you ਮੰਮਾ।
ਕਿੱਦਾਂ ਦਾ ਬਣਿਆ ਓਏ?
ਖੱਟਾ।
ਖੱਟਾ ਆ। ਖੱਟਾ ਹੀ ਹੋਣਾ ਲੱਸੀ ਵਾਲਾ।
My mom is best. Guys, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਵਿੱਚ, ਇਸ ਲਈ ਬਾਏ ਬਾਏ।